ਬਗਾਵਤਾਂ ਵਿਚਾਲੇ ਡੱਲੇਵਾਲ ਦਾ ਆਇਆ ਵੱਡਾ ਬਿਆਨ ਸਰਕਾਰ ਵੱਲੋਂ ਜਥੇਬੰਦੀਆਂ ਨੂੰ ਦੋ ਫਾੜ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼ ਕੀ ਕਹਿ ਰਹੇ ਨੇ ਡੱਲੇਵਾਲ ਆਓ ਤੁਹਾਨੂੰ ਵੀ ਦੱਸਦੇ ਹਾਂ ਇਹ ਚੋਣ ਦੇ ਕੋਈ ਵੀ ਉਲਟ ਨਹੀਂਗਾ ਚੋਣ ਹਰ ਇੱਕ ਬੰਦਾ ਚਾਹੁੰਦਾ ਹੁੰਦਾ ਵੀ ਚੋਣ ਹੋਵੇ ਦੁਬਾਰਾ ਅਸਲ ਦਰਸਾਲੇ ਇਹ ਕਿ ਕੋਈ ਮਤਲਬ ਜਿਹੜੇ ਉਹ ਜ਼ਿਲ੍ਹਾ ਪ੍ਰਧਾਨਾਂ ਦੀ ਆਪਾਂ ਤੁਸੀਂ ਗੱਲ ਕਰਦੇ ਹੋ ਉਹ ਵਾਸਤਵ ਦੇ ਵਿੱਚ ਇਸ ਵੇਲੇ ਜ਼ਿਲ੍ਹਾ ਪ੍ਰਧਾਨ ਹੈ ਹੀ ਨਹੀਂ ਉਹ ਬੰਦੇ ਵਕ ਵਕ ਸਮਾਂ ਦਿੱਤੇ ਆਪਦੀਆਂ ਕਮੀਆਂ ਕਰਕੇ ਆਪਦੀਆਂ ਗਲਤੀਆਂ ਕਰਕੇ ਜਥੇਬੰਦੀ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੋਈ ਆ ਉਹ ਜਥੇਬੰਦੀ ਦੇ ਵਿੱਚੋਂ ਬਾਹਰ ਕੱਢੇ ਜਾ ਚੁੱਕੇ ਨੇ ਉਹਨਾਂ 'ਚ ਕੋਈ ਬੰਦਾ ਨਹੀਂ ਹੈ ਹਾਂ ਇਹ ਜ਼ਰੂਰ ਆ ਕਿ ਜਿਹੜਾ ਵਿਵਾਦ ਉੱਠਿਆ ਉਹ ਆਪਾਂ ਨੂੰ ਪਤਾ ਹੈ ਕਿ ਜਦੋਂ ਸਰਕਾਰਾਂ ਦੇ ਨਾਲ ਜਿਹੜੀ ਜਥੇਬੰਦੀ ਭਿੜਦੀ ਹੈ ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੇ ਜਿਹੜਾ ਇੱਕ ਲੈ ਕੇ ਆਏ ਇਹ ਪਾਲਿਸੀ ਸਰਕਾਰ ਉਹਨੂੰ ਪਿੱਛੇ ਮੋੜਨ ਦੇ ਵਿੱਚ ਇੱਕ ਵੱਡੀ ਲੜਾਈ ਦਿੱਤੀ ਗਈ ਜਥੇਬੰਦੀ ਵੱਲੋਂ ਔਰ ਕੇਂਦਰ ਸਰਕਾਰ ਨੂੰ ਵੀ ਸਮੇ ਸਮੇਂ ਦੇ ਤੇ ਚੁਣੌਤੀ ਦਿੰਦੀ ਹੈ ਜਥੇਬੰਦੀ ਤਾਂ ਇਸ ਕਰਕੇ ਸੁਭਾਵਕ ਹੈ ਕਿ ਸਰਕਾਰਾਂ ਅਜਿਹੇ ਲੋਕਾਂ ਨੂੰ ਆ ਕੇ ਫੜ ਕੇ ਲੱਭਦੀਆਂ ਹੁੰਦੀਆਂ ਨੇ ਕਿ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ ਡੱਲੇਵਾਲ ਦੇ ਜਾਂ ਸਿੱਧੂਪੁਰ ਦੇ ਖਿਲਾਫ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ ਉਹਨਾਂ ਨੂੰ ਇਕੱਠੇ ਕਰਕੇ ਇੱਕ ਵੱਡਾ ਐ ਲੱਗੇ ਵੀ ਸ਼ਾਇਦ ਬਹੁਤ ਵੱਡਾ ਬੰਬ ਚਲਾਤਾ ਉਹ ਤੁਹਾਡੇ ਸਾਹਮਣੇ ਆ ਕੱਲ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਦੀ ਸਾਰੀ ਸਿਚੁਏਸ਼ਨ ਹੈ ਜਿਹੜੀ ਉਹ ਕਲੀਅਰ ਕਰ ਦੇਗੀ ਜੀ ਫੰਡਾਂ ਨੂੰ ਲੈ ਕੇ ਬੜਾ ਵਿਵਾਦ ਖੜਾ ਆਇਆ ਕਿ ਪਾਰਟੀ ਫੰਡਾਂ ਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ ਪ੍ਰਧਾਨ ਜੀ ਦੇ ਪਰ ਮੈਂ ਮੈਂ ਕਹਾਂਗਾ ਕਿ ਜਿੰਨਾ ਜਿੰਨੀ ਪਾਰਦਰਸ਼ਤਾ ਦੇ ਨਾਲ ਫੰਡਾਂ ਦੇ ਮਾਮਲੇ 'ਚ ਸਿੱਧੂਪੁਰ ਜਥੇਬੰਦੀ ਚੱਲ ਰਹੀ ਹੈ ਇੰਨੀ ਪਾਰਦਰਸ਼ਤਾ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਚਲਾ ਸਕਦਾ ਹੋਗਾ ਅਸੱਦੀ ਕੋਸ਼ਿਸ਼ ਆ ਅਸੀਂ ਤਾਂ ਪ੍ਰੈਸ ਕਾਨਫਰੰਸਾਂ ਕਰ-ਕਰ ਕੇ ਫੰਡਾਂ ਦੇ ਹਿਸਾਬ ਦੇਨੇ ਆ ਤੁਹਾਡੀ ਡੈਲੀਗੇਟ ਡੈਲੀਗੇਟ ਇਸ ਲਾਸਾਂ ਦੇ ਵਿੱਚ ਜਾ ਕੇ ਮਤਲਬ ਅਸੀਂ ਲੋਕਾਂ ਦੇ ਪੈਸਿਆਂ ਦਾ ਲੋਕਾਂ ਨੂੰ ਪਬਲਿਕ ਨੂੰ ਪੈਸਿਆਂ ਦਾ ਹਿਸਾਬ ਦੇਨੇ ਆ ਲੋਕ ਸਾਨੂੰ ਕਿਸੇ ਥਾਂ ਦੇ ਉੱਤੇ ਸਾਡੇ ਖਾਤਰ ਕੋਈ ਪੈਸੇ ਖਰਚ ਵੀ ਕਰਨਾ ਚਾਹੁੰਦੇ ਹੋਣ ਅਸੀਂ ਉੱਥੇ ਨਹੀਂ ਖਰਚ ਕਰਾਉਂਦੇ ਲੋਕਾਂ ਦਾ ਯਮਨ ਡਿਗ੍ਰੀਸਨ ਢੱਲੇਵਾਲਾ ਅਤੇ ਕਾਕਾ ਸਿੰਘ ਕੋਡਰਾ ਦੋਨਾਂ ਵੱਲੋਂ ਡਿਕਟੇਟਰਸ਼ਿਪ ਕੀਤੀ ਜਾਂਦੀ ਹੈ। ਹਾਂ। ਇਹ ਜ਼ਰੂਰੀ ਹੈ ਕਿ ਜੇ ਕੋਈ ਬੰਦਾ ਜਥੇਬੰਦੀ ਦੇ ਦਿੱਤੇ ਪ੍ਰੋਗਰਾਮ ਨੂੰ ਸਰਕਾਰਾਂ ਦੇ ਇਸ਼ਾਰੇ ਤੇ ਫੇਲ ਕਰਨ ਦੀ ਕੋਸ਼ਿਸ਼ ਕਰੇਗਾ ਉਹਨਾਂ ਦੇ ਖਿਲਾਫ ਪਿੱਛੇ ਵੀ ਕਾਰਵਾਈ ਹੋਈ ਹੈ ਤੇ ਅੱਗੇ ਵੀ ਕਰਾਂਗੇ। ਸਰ ਇੱਕ ਤੁਹਾਡੇ ਕਰਨ ਜਿਹੜਾ ਕਨਵੀਨਰ ਖੜਾ ਕਰ ਦਿੱਤਾ ਗਿਆ। ਕੀ ਲੱਗਦਾ ਕਿ ਪਾਰਟੀ ਨੂੰ ਦੋਸਤਾਂ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਥੇਬੰਦੀ। ਮੈਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਰਕਾਰ ਦੀ ਕੋਸ਼ਿਸ਼ ਇਹ ਹੁੰਦੀ ਹੈ ਇਹ ਜਿਹੜੀ ਜਥੇਬੰਦੀ ਅੱਖ ਚੱਕ ਪਾ ਕੇ ਗੱਲ ਕਰਦੀ ਹੈ ਜਿਹੜੀ ਜਥੇਬੰਦੀ ਸਰਕਾਰਾਂ ਨੂੰ ਘੇਰਦੀ ਹੈ ਉਹ ਸਰਕਾਰਾਂ ਲਈ ਮਨਮਾਨੀ ਕਰਨ ਤੋਂ ਰੋਕਦੀ ਹੈ ਸਰਕਾਰ ਨੂੰ ਉਹ ਜਦੋਂ ਸਰਕਾਰਾਂ ਮਨਮਾਨੀ ਕਰਦੀਆਂ ਨੇ ਉਹ ਚਾਹੁੰਦੀਆਂ ਨੇ ਵੀ ਮਨਮਾਨੀ ਕਰੀਏ ਅਸੀਂ ਉਹਦੇ ਲਈ ਉਹਨਾਂ ਨੂੰ ਕੋਈ ਤਰੀਕਾ ਹੁੰਦਾ ਹੈ ਕਿ ਇਹਨਾਂ ਲੋਕਾਂ ਨੂੰ ਕਿਵੇਂ ਸ਼ੈਸਿਨੇਟ ਕੀਤਾ ਜਾ ਸਕਦਾ ਹੈ ਕਿਵੇਂ ਇਹਨਾਂ ਨੂੰ ਮਤਲਬ ਬਦਨਾਮ ਕੀਤਾ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਇਹਨਾਂ ਨੂੰ ਡਾਊਨ ਕਰਕੇ ਤੇ ਅਸੀਂ ਆਪਦੀ ਮਨਮਾਨੀ ਕਰ ਸਕਦੇ ਇੱਕ ਜਿਹੜਾ ਸਵਾਲ ਹੈ ਕਿ 7 ਸਾਲ ਤੋਂ ਜਿਹੜੀ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਵਾਦ ਉੱਠਿਆ ਕਿ ਪ੍ਰਧਾਨਗੀ ਦੀ ਚੋਣ ਨਹੀਂ ਕਰੇਗੀ ਉਸ ਪਿੱਛੇ ਕੀ ਕਾਰਨ ਨੇ ਮੇਰਾ ਖਿਆਲ ਹੈ ਬਹੁਤ ਚਿਰ ਪਹਿਲਾਂ ਦੀ ਅਸੀਂ ਮੈਂਬਰਸ਼ਿਪ ਦੀਆਂ ਕਾਪੀਆਂ ਸਾਰੇ ਜ਼ਿਲ੍ਹਿਆਂ 'ਚ ਵੰਡੀਆਂ ਹੋਈਆਂ ਟੋਟਲ ਜ਼ਿਲ੍ਹਿਆਂ 'ਚ ਔਰ ਮੈਂਬਰਸ਼ਿਪ ਹੋਣੀ ਹੈ ਉਹਨਾਂ ਨੇ ਕਰਨੀ ਹੈ ਉਹਨਾਂ ਨੇ ਕੀ ਜਿਹੜੇ ਬੰਦੇ ਇਹ ਗੱਲਾਂ ਕਰਦੇ ਉਹਨਾਂ ਨੇ ਆਪਦੇ ਜ਼ਿਲ੍ਹੇ ਦੇ ਵਿੱਚ ਕੰਪਲੀਟ ਮੈਂਬਰਸ਼ਿਪ ਕਰਕੇ ਕਾਪੀਆਂ ਜਮ੍ਹਾਂ ਕਰਾਤੀਆਂ ਜੇ ਤਾਂ ਉਹਨਾਂ ਨੇ ਮੈਂਬਰਸ਼ਿਪ ਕਰਕੇ ਕਾਪੀਆਂ ਜਮ੍ਹਾਂ ਕਰਾਤੀਆਂ ਅਸੀਂ ਫੇਰ ਨਾ ਉਹਨਾਂ ਦੀ ਚੋਣ ਕਰਾ ਲਈ ਫੇਰ ਤਾਂ ਮੈਂ ਮੰਨ ਲਈ ਉਹਨਾਂ ਦੂਜੀ ਗੱਲ ਹਰ ਇੱਕ ਜ਼ਿਲ੍ਹੇ ਨੇ ਆਪਦੀ ਮੈਂਬਰਸ਼ਿਪ ਕਰਕੇ ਸਾਨੂੰ ਦੱਸਣਾ ਕਿ ਆਹ ਮੈਂਬਰਸ਼ਿਪ ਅਸੀਂ ਕਰਤੀ ਆ ਜੀ ਸਾਡੇ ਬਲਾਕ ਦੀ ਚੋਣ ਅਸੀਂ ਤੁਹਾਨੂੰ ਚੋਣ ਸਕਦੇ ਆ ਅੱਗੇ ਸਾਡੀ ਬਲਾਕ ਦੀ ਚੋਣ ਕਰਨਾ ਮਰਨਾ ਜਿਹਨੂੰ ਵੀ ਉਹ ਚੋਣ ਮੰਗ ਕਰਨ ਅਸੀਂ ਉੱਥੇ ਲਾ ਕੇ ਅਬਜ਼ਰਵਰ ਚੋਣ ਕਰਾ ਦੇਣੀ ਹੁੰਦੀ ਆ ਉਹਦਾ ਕੰਮ ਤਾਂ ਉਹਨਾਂ ਨੇ ਕਰਨਾ ਐ ਅਸੀਂ ਥੋੜੀ ਕਰਨਾ ਐ ਉਹ ਥੱਲੇ ਲਿਆਉਣਾ ਦਾ ਮਤਲਬ ਪ੍ਰੋਪਰ ਕਰਕੇ ਕੰਮ